ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚੇ ਹਾਂ ਉਸ ਕਿਲ੍ਹੇ ਵਿੱਚ ਜੋ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ ਦਾ ਸਬੂਤ ਪੇਸ਼ ਕਰਦਾ ਹੈ ਕਿ ਸਿੱਖ ਕਦੇ ਲਾਲ ਕਿਲ੍ਹੇ ਦੇ ਮਾਲਕ ਸਨ। ਇਸ ਨੂੰ ਕਿਲ੍ਹਾ ਰਾਮਗੜ੍ਹ ਜਾਂ ਬੁੰਗਾ ਰਾਮਗੜ੍ਹ ਵੀ ਕਿਹਾ ਜਾਂਦਾ ਹੈ। ਇਹ ਸ੍ਰੀ ਅੰਮ੍ਰਿਤਸਰ ਸਾਹਿਬ, ਅੰਮ੍ਰਿਤਸਰ ਸਰੋਵਰ ਦੀ ਪਰਿਕਰਮਾ ਦੇ ਵਿੱਚ ਦੁੱਖ ਭੰਜਨੀ ਸਾਹਿਬ ਵਾਲੀ ਸਾਈਡ ਤੇ ਹੈ। ਇਸ ਦਾ ਗੇਟ ਗੁਰੂ ਰਾਮਦਾਸ ਲੰਗਰ ਦੇ ਕੋਲ ਹੈ, ਜਿਸ ਨੂੰ ਫਖਰ ਏ ਕੌਮ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਨੇ ਬਣਵਾਇਆ ਸੀ। ਇਹ ਕੌਮ ਦਾ ਲਾਸਾਨੀ ਜਰਨੈਲ ਪਿੰਡ ਇੰਚੋ ਗਿੱਲ ਵਿੱਚ ਸਰਦਾਰ ਭਗਵਾਨ ਸਿੰਘ ਦੇ ਘਰ 1723 ਨੂੰ ਪੈਦਾ ਹੋਇਆ ਸੀ। ਪਹਿਲਾਂ ਇਹ ਸਿੰਘਾਂ ਨੇ ਕੱਚੀ ਗੜ੍ਹੀ ਬਣਾਈ ਸੀ। ਫਿਰ ਜਦੋਂ ਇਸ ਦਾ ਨਿਰਮਾਣ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਨੇ ਕੀਤਾ, ਇਸ ਨੂੰ ਪੱਕਾ ਕਰਵਾਇਆ, ਤਾਂ ਇਸ ਦਾ ਨਾਮ ਰਾਮਗੜ੍ਹ ਪੈ ਗਿਆ। ਇਹ ਕਿਲ੍ਹਾ ਨਵੀਂ ਉੱਭਰ ਰਹੀ ਸਿੱਖ ਰਾਜਧਾਨੀ ਦਾ ਕੇਂਦਰ ਬਿੰਦੂ ਬਣ ਗਿਆ ਸੀ। ਸਿੱਖ ਸ਼ਕਤੀ ਦੇ ਕੇਂਦਰ ਬਿੰਦੂ ਨੂੰ ਵਾਰ-ਵਾਰ ਬਾਹਰਲੇ ਜਰਵਾਨਿਆਂ ਨੇ ਤਬਾਹ ਕੀਤਾ ਤੇ ਇਸ ਦੀ ਕਈ ਵਾਰ ਮੁਰੰਮਤ ਹੋਈ ਤੇ ਹੁਣ ਵੀ ਇਸ ਦੀ ਮੁਰੰਮਤ ਦਾ, ਉਸਾਰੀ ਦਾ ਕੰਮ ਚੱਲ ਰਿਹਾ ਹੈ। 1748 ਵਿੱਚ ਮੀਰ ਮੰਨੂ ਤੇ ਦੀਨਾ ਬੇਗ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਜਦੋਂ ਹਮਲਾ ਕੀਤਾ ਸੀ, ਤਾਂ ਸਿੰਘਾਂ ਨੇ ਇਸ ਕਿਲ੍ਹੇ ਦੇ ਵਿੱਚ ਡੇਰਾ ਲਾ ਲਿਆ ਸੀ, ਜੋ ਕਈ ਮਹੀਨੇ ਘੇਰਾ ਪਿਆ ਰਿਹਾ ਸੀ। ਉਸ ਵੇਲੇ ਜੱਸਾ ਸਿੰਘ ਰਾਮਗੜ੍ਹੀਆ ਦੀਨਾ ਬੇਗ ਦੇ ਨਾਲ ਸੀ ਤੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਦੀਨਾ ਬੇਗ ਨੂੰ ਛੱਡ ਕੇ ਸਿੰਘਾਂ ਨਾਲ ਇਸ ਕਿਲ੍ਹੇ ਵਿੱਚ ਜਾ ਰਲਿਆ ਸੀ, ਜਿਸ ਕਰਕੇ ਮੀਰ ਮੰਨੂ ਨੂੰ ਸੁਲ੍ਹਾ ਕਰਨੀ ਪਈ ਸੀ ਤੇ ਸਿੰਘਾਂ ਦੀ ਜਿੱਤ ਹੋਈ ਸੀ। ਫਿਰ ਜਦੋਂ 1783 ਵਿੱਚ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਤੇ ਸਰਦਾਰ ਬਘੇਲ ਸਿੰਘ ਦੀਆਂ ਫੌਜਾਂ ਨੇ ਦਿੱਲੀ ਫਤਿਹ ਕੀਤੀ ਸੀ ਤੇ ਉਸ ਵੇਲੇ ਨਿਸ਼ਾਨੀ ਵਜੋਂ ਸਰਦਾਰ ਜੱਸਾ ਸਿੰਘ ਦਿੱਲੀ ਦੇ ਲਾਲ ਕਿਲ੍ਹੇ ਵਿੱਚ ਦੀਵਾਨ ਏ ਆਮ ਵਿੱਚ ਪਏ ਬਾਦਸ਼ਾਹ ਦੇ ਤਖਤ ਨੂੰ, ਇਸ ਸੈੱਲ ਨੂੰ ਜੋ ਤੁਸੀਂ ਦੇਖ ਰਹੇ ਹੋ, ਤੇ ਚਾਰ ਤੋਪਾਂ ਤੇ ਲਾਲ ਕਿਲ੍ਹੇ ਦੇ ਪੱਥਰ ਤੇ ਉੱਥੋਂ ਦੇ ਥੰਮ੍ਹਾਂ ਨੂੰ ਘੋੜਿਆਂ ਮਗਰ ਬੰਨ੍ਹ ਕੇ ਇੱਥੇ ਲਿਆਂਦਾ ਸੀ, ਜੋ ਅੱਜ ਵੀ ਇਸ ਗੱਲ ਦਾ ਸਬੂਤ ਪੇਸ਼ ਕਰਦੇ ਹੈ ਕਿ ਸਿੰਘ ਕਦੇ ਲਾਲ ਕਿਲ੍ਹੇ ਦੇ ਮਾਲਕ ਸਨ। ਜਦੋਂ ਵੀ ਸੰਗਤਾਂ ਸ੍ਰੀ ਅੰਮ੍ਰਿਤਸਰ ਸਾਹਿਬ ਆਉਂਦੀਆਂ ਤੇ ਇਸ ਕਿਲ੍ਹੇ ਨੂੰ ਵੇਖ ਕੇ ਫਖਰ ਏ ਕੌਮ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਨੂੰ ਯਾਦ ਕਰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।